ਹਾਂਜੀ, ਮੇਰੇ ਵੱਲੋਂ ਯਾਨੀ ਕਿ Jaswinder Dhanju ਵੱਲੋਂ ਮੇਰੇ ਸੁਣਨ ਵਾਲੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਨਿੱਘੀ ਸਤਿ ਸ੍ਰੀ ਅਕਾਲ ਜੀ। ਲੋ ਜੀ, ਹਾਜ਼ਰ ਹਾਂ ਹਰ ਰੋਜ਼ ਦੀ ਤਰ੍ਹਾਂ ਤੁਹਾਡੇ ਸਾਹਮਣੇ ਇੱਕ ਬਹੁਤ ਹੀ ਪਿਆਰਾ ਜਿਹਾ ਤੇ ਬਹੁਤ ਹੀ ਪੁਰਾਣਾ ਲੋਕ ਗੀਤ ਲੈ ਕੇ। ਦੇਖੋ ਜੀ, ਮੈਨੂੰ ਤੇ ਆਪਣੇ ਸਾਰੇ ਹੀ ਗੀਤ ਬਹੁਤ ਪਿਆਰੇ ਲੱਗਦੇ ਹਨ। ਬਾਕੀ ਇਹ ਤੁਹਾਡੇ ਤੇ ਡਿਪੈਂਡ ਕਰਦਾ ਹੈ ਕਿ ਤੁਹਾਨੂੰ ਕਿਵੇਂ ਦੇ ਲੱਗਦੇ ਹਨ। ਇਹ ਗੀਤ ਇੱਕ ਮੇਰੇ ਭੈਣ ਜੀ ਹਨ, ਸਿਮਰਨਜੀਤ ਕੌਰ, ਤਰਨ ਤਾਰਨ ਤੋਂ। ਇਹ ਗੀਤ ਮੈਨੂੰ ਉਹਨਾਂ ਨੇ ਭੇਜਿਆ ਹੈ। ਉਹਨਾਂ ਨਾਲ ਮੇਰਾ ਬਹੁਤ ਪਿਆਰ ਹੈ। ਉਹ ਮੈਨੂੰ ਅੱਗੇ ਵੀ ਕਈ ਗੀਤ ਤੇ ਘੋੜੀਆਂ ਭੇਜ ਚੁੱਕੇ ਹਨ। ਔਰ ਮੈਂ ਤੁਹਾਡੇ ਸਾਰੀਆਂ ਭੈਣਾਂ ਅੱਗੇ ਬੇਨਤੀ ਕਰਦੀ ਹਾਂ ਕਿ ਅਗਰ ਤੁਹਾਡੇ ਕੋਲ ਵੀ ਕੋਈ ਨਵੇਂ ਘੋੜੀਆਂ, ਸੁਹਾਗ ਜਾਂ ਗੀਤ ਹਨ ਜੋ ਮੈਂ ਪੇਸ਼ ਕਰ ਚੁੱਕੀ ਹਾਂ, ਇਸ ਤੋਂ ਇਲਾਵਾ ਤੁਸੀਂ ਵੀ ਭੇਜ ਸਕਦੇ ਹੋ ਜਾਂ ਆਪਣੀ ਆਵਾਜ਼ ਵਿੱਚ ਗਾ ਕੇ ਵੀ ਤੁਸੀਂ ਮੈਨੂੰ ਭੇਜ ਸਕਦੇ ਹੋ। ਮੈਂ ਆਪਣੇ ਚੈਨਲ ਤੇ ਅਪਲੋਡ ਕਰ ਦਿਆਂਗੀ ਜੀ। ਔਰ ਇਹ ਗੀਤ ਸੁਣਨ ਤੋਂ ਬਾਅਦ ਜ਼ਰੂਰ ਦੱਸਣਾ ਤੁਹਾਨੂੰ ਕਿਹੋ ਜਿਹਾ ਲੱਗਿਆ। ਲੋ ਜੀ, ਆਪਾਂ ਸ਼ੁਰੂ ਕਰਦੇ ਹਾਂ ਗੀਤ। ਆਇਆ ਸੀ ਰਾਤੀ ਵੇ ਚੜ ਸੁੱਤਾ ਸਬਾਤੀ ਵੇ, ਆਇਆ ਸੀ ਰਾਤੀ ਵੇ ਚੜ ਸੁੱਤਾ ਸਬਾਤੀ ਵੇ। ਪੁੱਛੀਆਂ ਨਾ ਦਸੀਆਂ ਸਿੰਘਾ ਸਾਡੇ ਦਿਲਾਂ ਦੀਆਂ ਬਾਤੀ ਓਏ। ਆਇਆ ਸੀ ਤੜਕੇ ਵੇ ਉੱਠ ਚੱਲਿਆ ਸੀ ਲੜਕੇ ਵੇ, ਆਇਆ ਸੀ ਤੜਕੇ ਵੇ ਉੱਠ ਚੱਲਿਆ ਸੀ ਲੜਕੇ ਵੇ। ਮਈਓ ਖਲੋਤੀ ਸਿੰਘਾ ਤੇਰੇ ਘੋੜੇ ਨੂੰ ਫੜ ਕੇ ਓਏ। ਤੇਰੀਆਂ ਲੋੜਾਂ ਵੇ ਮੈਂ ਦੋਵੇਂ ਹੱਥ ਜੋੜਾਂ ਵੇ, ਤੇਰੀਆਂ ਲੋੜਾਂ ਵੇ ਮੈਂ ਦੋਵੇਂ ਹੱਥ ਜੋੜਾਂ ਵੇ। ਉੱਠੀ ਸੀ ਤੜਕੇ ਵੇ ਦੁੱਧ ਪਾਈਓ ਮਧਾਣੀ ਓਏ, ਉੱਠੀ ਸੀ ਤੜਕੇ ਵੇ ਦੁੱਧ ਪਾਈਓ ਮਧਾਣੀ ਓਏ। ਪੀਣੀ ਸੀ ਲੱਸੀ ਮੂਰਖ ਪੀ ਗਿਆ ਪਾਣੀ ਓਏ।
ਆਇਆ ਸੀ ਨੇਰੇ ਵੇ ਉਠ ਚੱਲਿਆ ਸਵੇਰੇ ਵੇ। ਆਇਆ ਸੀ ਨੇਰੇ ਵੇ ਉਠ ਚੱਲਿਆ ਸਵੇਰੇ ਵੇ। ਦੱਸ ਕੇ ਤਾਂ ਜਾਵੀਂ ਸਿੰਘਾ ਵਿੱਚ ਔਗਣ ਕੀ ਮੇਰੇ ਵੇ। ਔਗਣ ਕੀ ਪੁੱਛਦੀ ਗੋਰੀਏ, ਔਗਣ ਬਥੇਰੇ ਨੀ। ਔਗਣ ਕੀ ਪੁੱਛਦੀ ਗੋਰੀਏ, ਔਗਣ ਬਥੇਰੇ ਨੀ। ਰਹਿੰਦੀ ਸੀ ਪੇਕੇ ਗੋਰੀਏ, ਫੈਸ਼ਨ ਕਿਉਂ ਲਾਇਆ ਨੀ। ਰਹਿੰਦੀ ਸੀ ਪੇਕੇ ਗੋਰੀਏ, ਸੁਰਮਾ ਕਿਉਂ ਪਾਇਆ ਸੀ। ਰਹਿੰਦੀ ਸੀ ਪੇਕੇ ਗੋਰੀਏ, ਸੁਰਮਾ ਕਿਉਂ ਪਾਇਆ ਸੀ। ਸੱਤ ਸਲਾਈਆਂ ਵੇ ਸਿੰਘਾ ਤੇਰੀ ਭੈਣ ਨੇ ਪਾਈਆਂ ਵੇ। ਇੱਕ ਸਲਾਈ ਵੇ ਸਿੰਘਾ ਅਸਾਂ ਦੋ ਨੈਣੀ ਲਾਈ ਵੇ। ਇੱਕ ਸਲਾਈ ਵੇ ਸਿੰਘਾ ਅਸਾਂ ਦੋ ਨੈਣੀ ਲਾਈ ਵੇ। ਸ਼ਰਬਤ ਕੋਲਾਂ ਵਿੱਚ ਸਿੰਘਾ ਪਾਵਾਂ ਪਤਾਸੇ ਓਏ। ਸ਼ਰਬਤ ਕੋਲਾਂ ਸਿੰਘਾ ਵਿੱਚ ਪਾਵਾਂ ਪਤਾਸੇ ਓਏ। ਭੈਣਾਂ ਦੇ ਨਾਂ ਨਾਲ ਸਿੰਘ ਜੀ ਲੋਹੇ ਤੇ ਲਾਖੇ ਓਏ। ਪਰਦੇਸਾਂ ਨੂੰ ਤੁਰ ਗਿਆ ਸਿੰਘ ਜੀ ਸਾਡੇ ਸਿਰ ਚੜ੍ਹ ਕੇ ਓਏ। ਪਰਦੇਸੀ ਤੁਰ ਗਿਆ ਸਿੰਘ ਜੀ ਸਾਡੇ ਸਿਰ ਚੜ੍ਹ ਕੇ ਓਏ। ਤੇਰੀ ਸਤਾਈ ਕੋਲੇ ਹੋ ਗਈ ਮੈਂ ਸੜ ਕੇ ਓਏ। ਦੱਸ ਕੇ ਸੀ ਜਾਣਾ ਆਇਆ ਕਿਹੜੇ ਸੀ ਚਾਅ ਨੂੰ ਓਏ। ਰੁੱਸ ਕੇ ਸੀ ਜਾਣਾ ਆਇਆ ਕਿਹੜੇ ਸੀ ਚਾਅ ਨੂੰ ਓਏ। ਮਾਣਾਂਗੇ ਮੌਜਾਂ ਨੌਕਰ ਘੱਲ ਦੇ ਭਰਾ ਨੂੰ ਓਏ। ਮਾਣਾਂਗੇ ਮੌਜਾਂ ਨੌਕਰ ਘੱਲ ਦੇ ਭਰਾ ਨੂੰ ਓਏ। ਉਹ ਨਹੀਂਓ ਜਾਂਦਾ ਉਹਨੂੰ ਨਾਰ ਪਿਆਰੀ ਨੀ, ਉਹ ਨਹੀਂਓ ਜਾਂਦਾ ਉਹਨੂੰ ਨਾਰ ਪਿਆਰੀ ਨੀ। ਜਾਊਂਗਾ ਮਈਓ ਜਿਹਨੇ ਮਨੋਂ ਵਿਸਾਰੀ ਨੀ, ਜਾਊਂਗਾ ਮਈਓ ਜਿਹਨੇ ਮਨੋਂ ਵਿਸਾਰੀ ਨੀ। ਆਇਆ ਸੀ ਰਾਤੀਂ ਵੇ ਚੜ੍ਹ ਸੁੱਤਾ ਸਬਾਤੀ ਵੇ, ਪੁੱਛੀਆਂ ਨਾ ਦਸੀਆਂ ਸਿੰਘਾ ਸਾਡੇ ਦਿਲਾਂ ਦੀਆਂ ਬਾਤੀਂ ਓਏ। ਪੁੱਛੀਆਂ ਨਾ ਦਸੀਆਂ ਸਿੰਘਾ ਸਾਡੇ ਦਿਲਾਂ ਦੀਆਂ ਬਾਤੀਂ ਓਏ। ਧੰਨਵਾਦ ਜੀ। ਉਮੀਦ ਕਰਦੀ ਹਾਂ ਤੁਹਾਨੂੰ ਇਹ ਗੀਤ ਪਸੰਦ ਆਊਗਾ।